ਤੇ ਆਂਹਦਾ, ਮੁੰਡੇ ਨੂੰ ਚੁੱਕੋ, ਫੜੋ ਇਹਨੂੰ। ਉਹ ਆਂਹਦੇ, ਜਨਾਬ, ਇਹਦਾ ਬੱਚੇ ਦਾ ਕੀ? ਆਂਹਦਾ, ਇਹ ਸਾਡੇ ਨਹੀਂ ਇਹਨਾਂ ਨੇ ਮਾਰੇ। ਤੇ ਬਸ ਕੁੱਟਦੇ ਹੀ ਰਹਿ ਗਏ, ਕੁੱਟ ਕੁੱਟ ਕੇ ਹੀ ਮੋਹ ਕਰਤਾ, ਇੱਥੇ ਉੱਤੇ ਚੜ੍ਹ ਚੜ੍ਹ ਕੇ, ਕੜਕ ਕੜਕ ਲੱਤਾਂ ਦੇ ਉੱਤੇ, ਬਾਹਾਂ ਦੇ ਉੱਤੇ। ਜਿੰਦੇ ਹੋਣੀ ਜਿਹੜੇ ਸੁੱਖੇ ਹੋਣੀ ਸੀ ਨਾ, ਜਿਹੜਾ ਜਿੰਦਾ ਸੀ, ਉਹ ਮਤਲਬ ਇਹਨਾਂ ਦਾ ਮਾਸੀ ਦਾ ਪੁੱਤ ਸੀ। ਇਹਦੇ ਚੱਲਦਿਆਂ ਜਦੋਂ ਅਸੀਂ ਦਿੱਲੀਓਂ ਫੜੇ ਆ ਨਾ, ਉਦੋਂ ਮਤਲਬ ਇਹ ਜਿੰਦੇ ਸੁੱਖ, ਨਿਰਮਲ ਸਾਡਾ ਦਿਓਰ ਸੀ ਛੋਟਾ, ਇਹ ਤੋਂ ਉਹਨਾਂ ਦਾ ਭਰਾ, ਉਹ ਉਹਨਾਂ ਦੇ ਨਾਲ ਫੜਿਆ ਗਿਆ, ਜਿੰਦੇ ਸੁੱਖੇ ਉਹਨਾਂ ਦੇ ਨਾਲ ਪੂਨੇ। ਜਦੋਂ ਇਹਨਾਂ ਜਨਰਲ ਇੱਦਾਂ ਮਾਰਿਆ, ਉਦੋਂ ਫੜਿਆ ਗਿਆ। ਉਦੋਂ ਚੱਲਦੇ ਇੱਥੇ ਪੁਲਿਸ ਆਈ, ਇੱਥੋਂ ਪੁਲਿਸ ਹੋ ਕੇ ਦਿੱਲੀ ਚਲੇ ਗਏ। ਅਸੀਂ ਦਿੱਲੀ ਸੀ, ਗੱਡੀ ਚਲਾਉਂਦੇ ਆਪਣੀ। ਤੇ ਅਸੀਂ ਦਿੱਲੀ ਸੀ, ਦਿੱਲੀਓਂ ਚਲੇ ਗਏ। ਭੈਣ ਜੀ ਨੂੰ ਤੇ ਬਾਪੂ ਜੀ ਇੱਥੋਂ ਗਿਆ ਸੀ ਮਿਲਣ ਵਾਸਤੇ ਸਾਨੂੰ। ਬਾਪੂ ਜੀ ਨੂੰ ਲੈ ਗਏ, ਭੈਣ ਜੀ ਨੂੰ ਲੈ ਗਏ, ਸਾਰੀ ਫੋਲਾ ਫੋਲੀ ਉਹਦੇ ਘਰ ਦੀ ਕੀਤੀ, ਗੰਡਾਸੀਆਂ ਮਾਰ ਮਾਰ ਕੇ, ਛੁਰੇ ਮਾਰ ਮਾਰ ਕੇ ਵਿੱਚ ਅੰਦਰ ਦੇ ਡਰੰਮਾਂ ਦੇ ਜਿੱਥੇ ਕਿਤੇ ਬੈੱਡ ਬੁੱਡ ਸਭ ਉਹਦੇ ਖਿਲਾਰੇ, ਬੱਚੇ ਸਕੂਲ ਗਏ ਸੀ ਉਹਦੇ, ਤੇ ਉਹਨਾਂ ਨੂੰ ਲੈ ਗਏ। ਉਸ ਤੋਂ ਭਾਜੀ ਨੂੰ ਲਾਲ ਕਿਲ੍ਹੇ ਲੈ ਗਏ। ਉਤੋਂ ਉਹ ਭਾਜੀ ਨਾਲ ਲੈ ਕੇ ਰਾਤ ਨੂੰ ਸਾਡੇ ਘਰ ਆਏ ਕਿ ਤੇ ਮੈਂ ਆਪਣੇ ਬੱਚਿਆਂ ਕੋਲ ਸੁੱਤੀ ਜਾ ਕੇ, ਇਹ ਮੈਨੂੰ ਆਂਹਦੇ, ਤੂੰ ਉੱਥੇ ਚੱਲ ਜਾ ਬੱਚਿਆਂ ਕੋਲ, ਤੇ ਆਪੇ ਘਰੇ ਸੁੱਤਾ ਹੈ ਨਾਲ ਬੱਚਾ, ਤੇ ਬੱਚਾ ਉੱਥੇ ਪਿਆ ਰਹਿ ਗਿਆ। ਜਾਂ ਮੈਂ 4 ਵਜੇ ਆਈ ਵੀ ਰੋਟੀ ਬਣਾਉਣੀ, ਮੈਂ ਰੋਟੀ ਪਕਾਉਣੀ, ਜਾਣਾ ਇਹਨਾਂ ਡਿਊਟੀ ਤੇ। ਤੇ ਜਾਂ ਮੈਂ ਆਈ ਤੇ ਉੱਥੇ ਆਣਾ, ਮੈਂ ਉਹ ਗੁਆਂਢਣ ਨੂੰ ਆਂਹਦੀ, ਭੈਣ ਜੀ, ਭਰਾ ਨਹੀਂ ਬਣਾਈ ਸੀ ਇਹਨਾਂ ਨੇ, ਭਰਾ ਹੀ ਕਹਿੰਦੀ ਸੀ ਇਹਨਾਂ ਨੂੰ। ਤੇ ਮੈਂ, ਭੈਣ ਜੀ, ਤੁਹਾਡਾ ਭਰਾ? ਕਹਿੰਦੀ, ਭੈਣ ਜੀ, ਆਹ ਗੁਰਮੀਤ ਨੂੰ ਪਤਾ, ਉਹ ਕਿਰਾਏ ਵਾਲੀ ਨੂੰ ਜਿਹੜੀ ਮੁੰਨੇ ਤੇ ਉਹਨੂੰ ਪਤਾ, ਇਹਨੇ ਦਰਵਾਜ਼ਾ ਖੋਲ੍ਹਿਆ ਸੀ। ਤੇ ਉਹ ਆਂਹਦੀ ਵੀ ਭਾਜੀ ਸਵਰਨ ਸਿੰਘ ਨਾਲ ਆਇਆ ਸੀ ਤੇ ਇਹਨੂੰ ਨਾਲ ਆਣ ਕੇ ਤੇ ਲੈ ਗਏ ਆ, ਪੁਲਿਸ ਲੈ ਗਈ ਭਾਜੀ ਨਾਲ। ਫਿਰ 3.5 ਸਾਲ ਹੀ ਉੱਥੋਂ ਰਿਹਾਅ ਹੋ ਕੇ ਆਏ, ਬਰੀ ਹੋ ਕੇ ਆਏ 10ਵਾਂ ਦਿੱਲੀ ਤੋਂ। ਤਿਹਾੜ ਜੇਲ੍ਹ 'ਚ ਮੈਂ ਖੁਦ ਇੱਥੋਂ ਮੁਲਾਕਾਤ ਤੇ ਜਾਂਦੀ ਰਹੀ ਹਾਂ। ਮੈਨੂੰ ਫਿਰ ਇਹ ਗੁੱਡੀ ਸਾਡੀ ਮੇਰੀ ਦੋਹਤੀ ਸੀ, ਉਹਨੂੰ ਵੀ ਲੈ ਗਏ ਚੌਂ ਦਿਨੀਂ, ਫਿਰ ਉਹਨੂੰ ਛੱਡਿਆ ਤੇ ਉਹ ਆਂਹਦੀ, ਮਾਮੀ, ਮਾਮਾ ਆਂਹਦਾ ਸੀ ਪਿੰਡ ਦੀ ਜੇਬ 'ਚ ਤਨਖਾਹ ਪਈ, ਉਹ ਲੈ ਕੇ ਤੇ ਮੁੰਡੇ ਨੂੰ ਲੈ ਕੇ ਤੇ punjab ਚਲ ਜਾ। ਫਿਰ ਮੈਂ punjab ਆ ਗਈ। ਇੱਥੋਂ ਫਿਰ ਮੈਂ ਮੁਲਾਕਾਤ ਤੇ ਜਾਂਦੀ ਰਹੀ ਤੇ 3.5 ਸਾਲ ਇਕੱਲੀ ਮੁਲਾਕਾਤ ਜਾਂਦੀ ਰਹੀ ਦਿੱਲੀ ਤਿਹਾੜ ਜੇਲ੍ਹ ਦੇ ਵਿੱਚ। ਤੇ ਉੱਥੋਂ ਬਰੀ ਹੋ ਕੇ ਰਿਹਾਅ ਹੋ ਕੇ ਆਏ, 90 'ਚ ਆਏ ਆ। ਤੇ 92 'ਚ ਫਿਰ ਇਹ ਪੁਲਿਸ ਆਣ ਕੇ ਤੇ ਪੁਲਿਸ ਚੁੱਕ ਕੇ ਲੈ ਗਈ 92 ਸੰਨ 'ਚ, 15 ਅਪ੍ਰੈਲ। ਪੈਰਵਾਈ ਜਦੋਂ ਸਾਨੂੰ ਕੋਈ ਦੱਸ ਦੋ ਕਿ ਅਸੀਂ ਲੱਭਦੇ ਲੁੱਭਦੇ ਰਹੇ, ਅਸੀਂ ਗਏ ਨੰਗਲੀ ਵੀ ਘੁੱਟ ਗਿਆ ਸੀ ਕੋਈ ਭੱਟੀ ਮੁੰਡਾ, ਉਹਦੇ ਪਿੰਡ ਵੀ ਉਹਨਾਂ ਨੇ ਆਖਿਆ ਉਹ ਤੇ ਮੱਖਣ ਸਿਉਂ ਜਲਾਦ ਸੀ, ਸਾਨੂੰ ਨਹੀਂ ਪਤਾ ਕੌਣ ਆ। ਸਾਡੇ ਪਿੰਡ ਸਰਪੰਚ ਪਿੰਡ ਦਾ ਗਿਆ ਵਾ, ਆਂਹਦੇ ਵੀ ਆਪਣੇ ਪਿੰਡ ਦੀ ਇੱਥੋਂ ਹੀ ਲਾਗੋਂ ਬੰਨੇ ਦੀ ਪੁਲਿਸ ਨਹੀਂ ਗੀ। ਸਰਪੰਚ ਗਿਆ ਤੇ ਫੇਰ ਮੁੜ ਕੇ ਪਤਾ ਉਹਨਾਂ ਨੇ ਕਿਹਾ ਕਿ ਉਹ ਤੇ ਮੱਖਣ ਸਿਉਂ ਜਲਾਦ, ਸਾਨੂੰ ਪਤਾ ਲੱਗਾ, ਉਹਨੇ ਆਖਿਆ ਮੱਖਣ ਸਿਉਂ ਜਲਾਦ ਸੀ, ਧਾਰੀਵਾਲ ਤੋਂ ਆਇਆ ਸੀ। ਉਹਨਾਂ ਦੀ, ਉਹਦੀ ਘਰ ਦੀ, ਉਹਦੀ ਮਾਂ ਮੁੰਡੇ ਦੀ, ਉਹਦੀ ਲੱਤਾਂ ਦੇ ਉੱਤੇ ਚੜ੍ਹੇ ਉੱਥੇ, ਤੇ ਕੁੜੀ ਵੀ ਆਂਹਦਾ ਫੜ ਕੇ ਇਹਨੂੰ ਫੜੋ ਇਹਨੂੰ। ਉਹਨਾਂ ਨੇ ਸਾਨੂੰ ਦੱਸਿਆ, ਉਹ ਸਰਪੰਚ ਸੀ ਪਿੰਡ ਦਾ, ਉਹਨੇ ਸਾਨੂੰ ਦੱਸਿਆ ਵੀ ਉਹ ਮੱਖਣ ਸਿਉਂ ਜਲਾਦ ਸੀ ਜਿਹੜਾ ਆਇਆ ਨਾਲ, ਸਰਸੋਂ HSO ਸੀ, HSO। ਇੱਥੋਂ ਧੂਹ ਕੇ ਹੀ ਲੈ ਗਏ ਸਾਡੇ ਕੋਲ, ਮੁੜ ਕੇ ਉਦੋਂ ਦਾ ਗਿਆ, ਅਜੇ ਤੱਕ ਆਇਆ ਹੀ ਨਹੀਂ। ਸਾਨੂੰ ਨਹੀਂ ਪਤਾ ਕਿੱਥੇ ਮਾਰ ਕੇ ਉਹਨਾਂ ਸੁੱਟਤਾ, ਕਿੱਥੇ ਨਹੀਂ, ਘਰੋਂ ਲੈ ਕੇ।
ਬਹੁਤ ਹਾਲਾਤ ਮਾੜੇ ਰਹੇ। ਮੈਨੂੰ ਪਤਾ ਜਿੰਨਾ ਰਾਹਾਂ ਤੇ ਮੈਂ ਚੱਲੀ, ਉਹਨਾਂ ਰਾਹਾਂ ਦੀ ਮੈਨੂੰ ਹੀ ਸਾਰ ਜਾਣਦੀ, ਹੋਰ ਕੋਈ ਨਹੀਂ ਜਾਣਦਾ। ਜਿੰਨਾ ਰਾਹਾਂ ਦੀ ਸਾਰ ਨਾ ਜਾਣਾ, ਉਹਨਾਂ ਰਾਹਾਂ ਤੇ ਮੈਨੂੰ ਚੱਲਣਾ ਪਿਆ। ਪੱਠੇ ਵੀ ਮੈਨੂੰ ਲਿਆਉਣੇ ਪਏ, ਪੈਲੀ ਵੀ ਜਿਹੜੀ ਉਹ ਪਾਉਣੀ ਪਈ, ਪਾਣੀ ਵੀ ਮੈਨੂੰ ਮੋੜਨੇ ਪਏ, ਪਸ਼ੂ ਮੈਂ ਰੱਖੇ, ਪੱਠੇ ਲਿਆ ਲਿਆ ਕੇ ਪਸ਼ੂਆਂ ਨੂੰ ਪਾਉਣੇ, ਕੁਤਰਨੇ। ਬੜੀ ਮੈਂ ਮੁਸੀਬਤਾਂ 'ਚ। ਹਾਲਤ ਇਹਦੇ ਬਾਲੇ ਸੀ। ਆ ਇੱਕ ਕਮਰਾ ਸੀ ਮੇਰਾ, ਇੱਕ ਉਹ ਮੇਰੇ ਦੇਰ ਦਾ ਸੀ ਤੇ ਸਾਡੇ ਦੋਵੇਂ ਹੀ ਕਮਰੇ ਸੀ ਉਦੋਂ। ਤੇ ਘਰ ਦੇ ਹਾਲਾਤ, ਮੁੰਡੇ ਡਿੱਗੇ ਸੀ ਪਏ ਸਾਡੇ ਵਿੱਚ, ਪਰੋਲੇ ਪਰਾਲੇ ਸਭ ਸਾਡੇ ਖਰਾਬ ਹੋਏ ਸੀ, ਸਮਾਨ ਸਾਰਾ ਉਹ ਜਿਹੜਾ ਹਿਸਾਬ ਸੀ। ਆਣ ਕੇ ਫਿਰ ਮੈਨੂੰ ਉਹ ਨਾ 2-2.5 ਲੱਖ ਮਿਲਿਆ ਜਿਹੜਾ ਫੰਡ ਸੀ ਉਹ। ਆਣ ਕੇ ਮੈਂ ਹੁਣ ਫਰਸ਼ ਵੀ ਪਾਈ ਉੱਥੇ ਇੱਥੇ ਆਣ ਕੇ ਉਹਨਾਂ ਨੂੰ ਵੀ ਮਤਲਬ ਠੀਕ ਕਰਵਾ ਕਰੂ ਕੇ ਤੇ ਫਿਰ ਮੈਂ ਮਤਲਬ ਬੈਠੀ ਇੱਥੇ ਆਣ ਕੇ। ਮਿੱਟੀ ਦੇ ਵਿੱਚ ਤੇ ਬੈਠਾ ਵੀ ਨਹੀਂ ਜਾਂਦਾ, ਟੋਏ ਪਏ ਪਏ ਸੀ ਚੋ ਚੋ ਕੇ। ਉਹ ਹੁਣ ਥੱਲੇ ਚਲੋ ਫਰਸ਼ ਥੱਲੇ ਥੱਲੇ ਰਹਿ ਗਈ ਆ। ਹੁਣ ਇਹਨਾਂ ਭਾਈ ਸਾਹਿਬ ਹੋਣਾਂ ਉੱਚੇ ਕਰ ਦਿੱਤੇ ਇਹਨਾਂ ਨੇ। ਭਲਾ ਹੋਵੇ ਇਹਨਾਂ ਦਾ, ਧੰਨਵਾਦ ਇਹਨਾਂ ਦਾ ਬਹੁਤ ਬਹੁਤ, ਜਿਨ੍ਹਾਂ ਨੇ ਸਾਥ ਦਿੱਤਾ ਮੇਰਾ ਗਰੀਬਣੀ ਦਾ। ਆਹ ਕਮਰੇ ਬਣ ਗਏ ਸਾਡੇ ਤਿੰਨ ਤੇ ਬਰਾਂਡਾ ਬਣ ਗਿਆ।